ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਬਈ ਇੱਕ ਨਾ ਆਪਾਂ ਸਾਨ੍ਹ ਲੈ ਕੇ ਆਏ ਸੀਗੇ, ਵਿਕਾਊ ਹੈਗਾ ਸਾਨ੍ਹ, ਆਪਣੇ ਪਿੰਡ ਹੀ ਹੈਗਾ ਦੋਦੜੇ ਚ। ਦੇਖ ਸਕਦੇ ਹੋ, ਇੱਕੀ ਮਹੀਨੇ ਸਾਨ੍ਹ ਦੀ ਉਮਰ ਹੈਗੀ, ਨੀਲੀ ਰਾਵੀ ਦਾ ਹੈਗਾ। ਬਾਈ ਨੇ ਸ਼ੌਂਕ ਨਾਲ ਪਾਲਿਆ ਹੋਇਆ ਘਰੇ। ਦੇਖ ਸਕਦੇ ਹੋ ਬਾਹ ਬਾਈ ਹੈਗਾ, ਪਿੰਡ ਦੋਦੜਾ। ਆਪਾਂ ਸਕਰੀਨ ਤੇ ਵੀ ਨੰਬਰ ਦੇ ਦਾਂਗੇ, ਨੰਬਰ ਤੇ ਕੰਟੈਕਟ ਜ਼ਰੂਰ ਕਰ ਲਿਓ ਜਿਸ ਵੀਰ ਨੇ ਲੈਣਾ ਹੋਵੇ। ਦੇਖੋ ਬਈ, ਘਰ ਦਾ ਪਾਲਿਆ ਸਾਨ੍ਹ ਆ, ਪੂਰੀਆਂ ਰੀਝਾਂ ਨਾਲ ਪਾਲਿਆ ਬਾਈ ਨੇ। ਤੁਹਾਨੂੰ ਆਪਾਂ ਗੇੜਾ ਦੇ ਕੇ ਵੀ ਦਿਖਾ ਦਿੰਨੇ ਆਂਗੇ। ਦੇਖੋ ਤੋਰ ਸਾਨ੍ਹ ਦੀ, ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਸਾਨ੍ਹ ਹੈਗਾ ਬਾਈ। ਜਿਹਨੇ ਵੀ ਲੈਣਾ ਹੋਵੇ, ਦਿੱਤੇ ਹੋਏ ਨੰਬਰ ਤੇ ਕੰਟੈਕਟ ਜ਼ਰੂਰ ਕਰ ਲਿਓ। ਦੇਖੋ ਤੁਸੀਂ, ਆਪਣੇ ਮਿੱਤਰ ਹੀ ਹੈਗਾ, ਉਹਦਾ ਸਾਨ੍ਹ ਹੈਗਾ ਇਹ, ਘਰੇ ਪਾਲਿਆ ਹੈਗਾ ਉਹਨੇ ਜੀ। ਬਾਬੇ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।